ਹਾਂਜੀ, ਕਿੱਦਾਂ ਵੀਰ ਮੇਰੇ, ਕੀ ਹਾਲ ਚਾਲ, ਠੀਕ ਠਾਕ? ਲਓ ਜੀ, 3 ਮਹੀਨਿਆਂ ਬਾਅਦ ਆ ਗਏ ਆਂ ਗੱਡੀ ਦੇ ਕੋਲ। ਛੁੱਟੀ ਗਏ ਆਂ ਤੇ ਵੇਖਦੇ ਆਂ ਗੱਡੀ ਦੀ ਹਾਲਤ ਕਿੱਦਾਂ ਦੀ ਬਣੀ ਆ। ਆਹ ਗੱਡੀ ਆਪਣੀ ਛੱਡ ਕੇ ਗਏ ਆਂ ਇੱਥੇ। ਜਦੋਂ ਧਵਾ ਸ਼ਵਾ ਕੇ ਛੱਡ ਕੇ ਸੈੱਟ ਕਰਕੇ ਗਏ ਆਂ, ਉਹ ਵੀ ਤੁਹਾਨੂੰ ਵੀਡੀਓ ਵਿਖਾ ਲਾਂਗੇ। ਆਹ ਟੈਂਕਰ ਪਾਇਆ, ਇਹ ਟੈਂਕਰ ਕੱਟਣਾ ਵਾ ਆਪਾਂ। ਦੂਜੀ ਗੱਡੀ ਲੋਡ ਕਰਾਉਣ ਜਾਣਾ ਤੇ ਉੱਧਰ ਟੈਂਕਰ ਕੱਟ ਕੇ ਫੇਰ ਜਾਣਾ ਵਾ। ਆਹ ਗੱਡੀ, ਆਹ ਮਡਗਾਰਡ ਟੁੱਟਾ ਤੇ ਵੀ ਨਹੀਂ ਪਾਇਆ। ਚਲੋ ਕੋਈ ਗੱਲ ਨਹੀਂ। ਆਹ ਗੱਡੀ ਦੀ ਹਾਲਤ ਹੈ, ਵੇਖੋ। ਆਹ ਗੱਡੀ ਬਾਹਰੋਂ ਤਾਂ ਠੀਕ ਠਾਕ ਹੀ ਲੱਗਣ ਡਈ, ਚਲੋ ਅੰਦਰੋਂ ਵੇਖਦੇ ਆਂ। ਵਾਹ, ਮਾਸ਼ਾਅੱਲਾ। ਲਓ ਜੀ, ਗੱਡੀ ਦੀ ਸਫਾਈ 3 ਮਹੀਨੇ ਬਾਅਦ ਚੈੱਕ ਕਰੋ। ਆਹ ਸਫਾਈ ਹੈ। ਬੰਦੇ ਇਦਾਂ ਸਾਂਭਦੇ ਗੱਡੀ, ਜਿਹੜੀ ਗੱਡੀ ਆਪਣੀ ਆ ਬਸ ਉਹ ਆਖਣਾ ਵੀ ਹਾਂ ਸਾਡੀ ਆ। ਹਾਂ, ਇਦਾਂ ਖਲਾਰਾ ਪਾਏ, ਵੇਖੋ ਕੀ ਹਾਲਤ ਬਣਾਈ। ਕੁੱਤਾ ਵੀ ਵਿਚਾਰਾ ਵੇਖ ਅਗਾੜੀ ਸੁੱਟਿਆ ਨਾ। ਗੰਦ ਕਿੱਦਾਂ ਪਾਇਆ ਇਹ ਬੋਤਲਾਂ। ਕੀ ਹਾਲਤ ਬਣਾਈ ਗੱਡੀ ਦੀ ਭਾਈ। ਜਿਹੜੀ ਗੱਡੀ ਆਂਹਦੇ ਅਸੀਂ ਪੱਕੀ ਚਲਾਉਂਦੇ ਆ, ਉਹ ਗੱਡੀ ਅਸੀਂ ਸਾਫ਼ ਰੱਖਣੀ ਆ, ਦੂਜੀ ਨਹੀਂ ਰੱਖਣੀ। ਆਹ ਹਾਲਤ ਬਣਾਈ ਹੈ। ਕੋਈ ਗੱਡੀ ਤੇ ਕੱਪੜਾ ਨਹੀਂ ਮਾਰਿਆ ਸ਼ੀਸ਼ੇ ਤੇ। ਸ਼ੀਸ਼ੇ ਦਾ ਕੀ ਹਾਲਤ ਬਣੀ, ਗੰਦ ਪਾਇਆ ਪੂਰਾ। ਵੇਖ ਹੀ ਲਿਆ, ਆਹ ਹਾਲਤ ਹੈ ਗੱਡੀ ਦੀ। ਕੋਈ ਵੀ ਆ, ਕੋਈ ਗੱਡੀ ਸਾਂਭ ਕੇ ਨਹੀਂ ਚਲਾਉਂਦਾ। ਉਹ ਆਂਹਦਾ ਆਪੇ ਜਿਹੜਾ ਆਊਗਾ, ਉਹ ਜਿਹਨੇ ਚਲਾਉਣੀ ਪੱਕੀ, ਉਹ ਆਪੇ ਸਾਂਭੇ, ਦੂਜਾ ਬੰਦਾ ਨਹੀਂ ਸਾਫ਼ ਕਰਦਾ ਗੱਡੀ। ਹਾਲਤ ਵੇਖੋ ਗੱਡੀ, ਉੱਦਾਂ ਬੋਤਲਾਂ ਪਈਆਂ, ਗੰਦ ਪਿਆ। ਆਹ ਚਲੋ ਕੋਈ ਗੱਲ ਨਹੀਂ। ਆਹ ਲਾਈਟਾਂ ਪਤਾ ਨਹੀਂ ਕਿਉਂ ਜਗੀ ਜਾਂਦੀਆਂ। ਆਹ ਹਾਲਤ ਹੈ। ਓਕੇ ਵੀਰ ਮੇਰੇ। ਮਾਰੀਏ ਸੈਲਫ ਇਹਨੂੰ। ਇਹ ਸਟਾਰਟ ਨਹੀਂ ਹੋਣ ਡਈ। ਕੀ ਹੋ ਗਿਆ ਇਹਨੂੰ?